ਸਮਰਾਲਾ ਦੇ ਪਿੰਡ ਢਿਲਵਾ ਵਿਖੇ ਇੱਕ ਮੰਦਬੁੱਧੀ ਔਰਤ ਵੱਲੋਂ ਗੁਰਦੁਆਰਾ ਸਾਹਿਬ ਵਿਖੇ ਬੇਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਸ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ। ਦੱਸ ਦਈਏ ਸਮਰਾਲਾ ਦੇ ਪਿੰਡ ਢਿਲਵਾ ਦੇ ਗੁਰਦੁਆਰਾ ਸਾਹਿਬ ਵਿੱਚ ਇੱਕ ਮੰਦਬੁੱਧੀ ਔਰਤ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਦਬੀ ਕੀਤੇ ਜਾਣ ਦਾ ਪਤਾ ਚੱਲਿਆ। ਘਟਨਾ ਦਾ ਪਤਾ ਚਲਦਿਆਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੁਮਾਇੰਦੇ ਦੇ ਹਿੰਗ ਸਿੰਘ ਜੱਥੇਬੰਦੀਆਂ ਅਤੇ ਹੋਰ ਸਿੱਖ ਜੱਥੇਬੰਦੀਆਂ ਦੇ ਆਗੂ ਮੌਕੇ ਤੇ ਪਹੁੰਚ ਗਏ। ਸ਼੍ਰੀ ਗੁਰਗੁਰਾਂ ਸਾਹਿਬ ਜੀ ਦੀ ਬੇਅਦਬੀ ਕਰਨ ਵਾਲੀ ਔਰਤ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਸ ਤੇ ਮਾਮਲਾ ਦਰਜ ਕਰ ਦਿੱਤਾ ਗਿਆ। ਗੁਰਪ੍ਰੀਤ ਸਿੰਘ ਖਾਲਸਾ ਜੀ ਤੇ ਕੀ ਮਾਮਲਾ ਜੀ ਮਾਮਲਾ ਸੀ ਗੁਰਦੁਆਰਾ ਆਪਣੇ ਮਾਮਲਾ ਸੀ ਗੁਰਦੁਆਰਾ ਆਪਣੇ ਢਿਲਵਾ ਪਿੰਡ ਆਇਆ ਜੀ। ਪੂਰੇ 5:00 ਵਜੇ ਸਾਨੂੰ ਫੋਨ ਆਇਆ ਵੀ ਉਰੇ ਬੇਅਦਬੀ ਹੋ ਗਈ ਆ। ਵੀ ਪਿੰਡ ਦੀ ਔਰਤਾ ਕੋਈ ਵੀ ਉਹ ਆ ਕੇ ਗੁਰੂ ਸਾਹਿਬ ਨਾਲ ਛਿੜਛੜ ਕਰੀ ਆ। ਚਲੋ ਮੌਕੇ ਤੇ ਜਦੋਂ ਅਸੀਂ ਉਰੇ ਆਇਆ ਇੱਥੋਂ ਪ੍ਰਸ਼ਾਸਨ ਸਾਡੇ ਨਾਲੋਂ ਪਹਿਲਾਂ ਆ ਗਿਆ ਸੀਗਾ। ਪ੍ਰਸ਼ਾਸਨ ਮਤਲਬ ਉਹਨੂੰ ਕੁੜੇ ਜਨਾਨੀ ਨੂੰ ਆਪਣੇ ਉੱਤੇ ਕਬਜ਼ੇ ਤੇ ਲੈ ਲਿਆ ਉਹਨਾਂ ਨੇ ਤੇ ਇੱਥੇ ਹੁਣ ਜਿਹੜੀ ਕਮੇਟੀ ਆ ਕਮੇਟੀ ਦੀ ਇੰਨੀ ਆ ਇੱਕ ਅਣਗੇਲੀਆਂ ਨੇ ਇੰਨੀਆਂ ਕ ਕਤਾਈਆਂ ਨੇ ਵੀ ਉਹ ਸਹਿਯੋਗ ਹੈ ਹੀ ਨਹੀਂ ਤੇ ਹੌਮੇ ਦੇ ਵਿੱਚ ਇਹ ਗੱਲਾਂ ਇਹ ਸਾਡੇ ਨਾਲ ਕਰ ਰਹੇ ਨੇ ਵੀ ਜਿਹੜੇ ਥੋੜੇ ਤੋਂ ਪਰਚਾ ਕਰਾ ਹੁੰਦਾ ਵੀ ਸਾਡੇ ਤੇ ਪਰਚਾ ਕਰਾ ਲਓ ਕਾਹਾਂ ਅਸੋਖਾ ਸ਼ਣ ਮਾਰਾ ਤੇ ਅਸੀਂ ਪਲੰਗ ਤੇ ਗਏ ਆ ਮਾਲਾ ਦਾ ਮਤਲਬ ਦਰਬਾਰ ਸਾਹਿਬ ਗਏ ਆ ਉੱਪਰ ਸੱਚਖੰਡ ਤੇ ਆਪਾਂ ਘਰੇ ਵੀ ਦੇਖੋ ਜੋਗ ਕੋਈ ਰਿਸ਼ਤੇਦਾਰ ਆਉਂਦਾ ਆਪਾਂ ਜੋਗ ਸਥਾਨ ਬਣਾ ਕੇ ਦੰਮਿਆਂ ਵੀ ਵਧੀਆ ਹਨਾ ਕਲੀਚੇ ਗ루ਚੇ ਬਿਸ਼ਾਉਰੇ ਆ ਉਹਦੇ ਤੇ ਵੀ ਮਹਾਰਾਜੋਕ ਨੇ ਗੱਦੇ ਦੇ ਉੱਤੇ ਬਰਾਜਮਾਨ ਰੱਖੇ ਪਏ ਨੇ ਕੋਈ ਉਹਨਾਂ ਦੀ ਸੇਵਾ ਸੰਭਾਲ ਲਈ ਕੋਈ ਬਿਸਤਰ ਨਹੀਂ ਉਹਦਾ ਚਾਦਰ ਨਾਲ ਲਗਾਇਆ ਹੋਇਆ ਤੇ ਪਿੰਡ ਵਾਲਿਆਂ ਦੇ ਵਿੱਚ ਇਹ ਆ ਵੀ ਪਿੰਡ ਵਾਲੇ ਹੁਣ ਸਾਰੇ ਇੱਥੇ ਮਾਹੌਲ ਤੇ ਜਿਹੜਾ ਇਹਨਾਂ ਨੇ ਕਰਿਆ ਇਕੱਠ ਕੀਤਾ ਹੋਇਆ ਵੀ ਹੁਣ بار بار ਹੁਣ ਕਮੇਟੀ ਵਾਲੇ ਵੀ ਸਾਡੀਆਂ ਮੰਤਾਂ ਕਰ ਰਹੇ ਨੇ ਪਰ ਗੱਲ ਇਹ ਆ ਸਾਡਾ ਇਹਨਾਂ ਦੇ ਨਾਲ ਕਿਸੇ ਨਾਲ ਕੋਈ ਫੈਸਲਾ ਨਹੀਂ ਹੈਗਾ ਪਿਓ ਦੀ ਦਾੜੀ ਨੂੰ ਹੱਥ ਪਿਆ ਹੋਵੇ ਪੁੱਤ ਕਹੇ ਵੀ ਕੋਈ ਗੱਲ ਨਹੀਂ ਜੀ ਫੈਸਲਾ ਕਰ ਲੈਣੇ ਆ ਫੈਸਲਾ ਫੂਸਲਾ ਕੋਈ ਨਹੀਂ ਕਰਨਾ ਅਸੀਂ ਇਹਨਾਂ ਨਾਲ ਇੱਕ ਤਾਂ ਜਿਹੜੀ ਇਹ ਪੂਰੀ ਕਮੇਟੀ ਆ ਉਹ ਅਕਾਲ ਤਖਤ ਸਾਹਿਬ ਅਸੀਂ ਤਲਬ ਕਰਾਂਗੇ ਦੂਸਰਾ ਕਮੇਟੀ ਤੇ ਬਣਦਾ ਪਰਚਾ ਉਹ ਅਸੀਂ ਚਾਹੁੰਦੇ ਆ ਵੀ ਇਹਨਾਂ ਤੇ ਬਣਦਾ ਪਰਚਾ ਹੋਵੇ ਸਾਡਾ ਕੋਈ ਇਹਨਾਂ ਦਾ ਕੋਈ ਫੈਸਲਾ ਨਹੀਂ ਹੈਗਾ ਜੇ ਇਹਨਾਂ ਤੇ ਪਰਚਾ ਕੋਈ ਵੀ ਨਹੀਂ ਹੁੰਦਾ ਜਾਂ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਫਿਰ ਅਸੀਂ ਆਪਣੀ ਜੋਗ ਸਾਡੇ ਸਿੰਘਾਂ ਤੋਂ ਕਾਰਵਾਈ ਹੋਊਗੀ ਉਹ ਅਸੀਂ ਕਰਾਂਗੇ ਚਾਹੇ ਸਾਨੂੰ ਜਾਮ ਕਰਨਾ ਪਵੇ ਚਾਹੇ ਸਾਨੂੰ ਕਿਸੇ ਨਾਲ ਧੱਕਾ ਕਰਨਾ ਪਵੇ ਫਿਰ ਅਸੀਂ ਸ਼ਰਿਆਂ ਕਰਾਂਗੇ ਇਹ ਵੱਧੀ ਘਟਨਾ ਜਿਹੜੀ ਆ ਬੇਅਦਬੀ ਦੀ ਤੁਸੀਂ ਕਹਿ ਰਹੇ ਹੋ ਉਹ ਹਕੀਕਤ ਚ ਹੈ ਕੀ ਆ ਹਕੀਕਤ ਇਹ ਆ ਜੀ ਜਦੋਂ 5 ਵਜੇ 파ਠੀ ਸਿੰਘ ਪਾਠ ਕਰਕੇ ਗਿਆ ਏ ਤਾਂ ਉਹ ਜਨਾਨੀ ਪੂਰੇ ਦਰਬਾਰ ਸਾਹਿਬ ਚ ਕਹਿੰਦੇ ਹੈ ਨਹੀਂ ਸੀ ਕੋਈ ਉਹ ਜਦੋਂ ਜਨਾਨੀ ਆਈ ਆ ਉਹ ਮਹਾਰਾ ਦੇ ਤਾਬੇ ਤੇ ਬੈਠੀ ਆ ਜਾਂਦੀ ਸਾਰੇ ਉਹਨੇ ਮਤਲਬ ਪਹਿਲਾਂ ਚੌਰ ਸਾਹਿਬ ਕਰੀ ਆ ਉਸ ਤੋਂ ਬਾਅਦ ਉਹਨੇ ਰਮਾਲਾ ਸਾਹਿਬ ਛੇੜ ਛੜ ਕੀਤੀ ਆ ਉੱਠੀ ਉੱਠ ਕੇ ਉਸ ਤੋਂ ਬਾਅਦ ਉਹਨੇ ਮਹਾਰਾ ਦੇ ਦੇ ਸਰੂਪ ਨੂੰ ਇੱਕ ਪਾਸੇ ਨੂੰ ਪੱਟ ਪਾ ਔਰਤ ਹੈ ਕਿੱਥੇ ਦੀ ਬਾਬਾ ਇੱਥੇ ਦੀ ਪਿੰਡ ਦੀ ਉਹ ਦੱਸ ਰਹੇ ਨੇ ਢੱਲੋਆ ਪੁਲਿਸ ਨੇ ਗ੍ਰਿਫਤ ਚ ਲੈ ਲਈ ਪੁਲਿਸ ਨੇ ਗ੍ਰਿਫਤ ਚ ਲੈ ਲਈ ਹੈ ਜੀ ਪਰ ਉਹ ਵੀ ਉਹ ਕਹਿ ਰਹੇ ਨੇ ਜੀ ਮੰਦ ਬੁੱਧੀ ਬੁੱਧੀ ਆ ਪਰ ਇਹਨਾਂ ਨੂੰ ਪੁੱਛਣੇ ਆਲਾ ਹੋਵੇ ਗੁਰੂਗ੍ਰੰਥ ਸਾਹਿਬ ਮਹਾਰਾਜ ਇਹਨਾਂ ਨੂੰ ਮਤਬੁੱਧੀ ਇਹਨਾਂ ਨੂੰ ਦਿਸਦਾ ਇਹਨਾਂ ਨੂੰ ਕੋਈ ਮੰਦਰ ਨਹੀਂ ਦਿਸਦਾ ਕੋਈ ਮਸਜਿਦ ਨਹੀਂ ਦਿਸਦਾ ਕਿਉਂ ਹੁਣ ਤੁਸੀਂ ਕੋਈ ਹੋਵੇ ਸਾਰਾ ਕੁਝ ਕੀ ਚਾਹੁੰਦੇ ਹੋ ਬਾਬਾ ਜੀ ਦੇਖੋ ਜੀ ਅਸੀਂ ਤਾਂ ਇਹ ਚਾਹੁੰਦੇ ਆ ਚਾਹੇ ਕੋਈ ਮੰਦ ਬੁੱਧੀ ਆ ਚਾਹੇ ਜੋ ਮਰਜੀ ਆ ਇੱਕ ਤਾਂ ਬਣਦਾ ਪਰਚਾ ਹੋਵੇ ਜਿਹੜੀ ਜਿਹੜਾ ਐਸੇ ਮਰਡਰ ਕੰਟੈਕਟ ਦਾ ਉਹਦੇ ਪਰਚਾ ਪਉਣਾ 307 ਦਾ ਪਰਚਾ ਹੋਣਾ ਚਾਹੀਦਾ 295 ਇਹ ਧਾਰਾ ਜਿਹੜੀ ਲੱਗਣੇ ਵਾਲੀ ਆ ਉਹ ਲਾਉਣੀ ਚਾਹੀਦੀ ਆ ਠੀਕ ਹੈ ਜੀ ਉਸ ਤੋਂ ਬਾਅਦ ਜਿਹੜੀ ਕਮੇਟੀ ਆ ਬਰਾਬਰ ਬਣਦੀ ਕਾਨੂੰਨੀ ਕਾਰਵਾਈ ਕਮੇਟੀ ਦਾ ਵਾਹਿਗੁਰੂ ਜੀ ਕੀ ਫਤਿਹ ਅੱਜ ਪਿੰਡ ਢਿਲਵਾ ਵਿਖੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜੀ ਦਾ ਸਵੇਰ ਦੇ ਸਮੇਂ ਜਦੋਂ ਇੱਥੋਂ ਦੇ ਗ੍ਰੰਥੀ ਸਾਹਿਬ ਪਾਈ ਸਾਹਿਬ ਪਾਈ ਸ਼ਮਸ਼ੇਰ ਸਿੰਘ ਜੀ ਉਹਨਾਂ ਨੇ ਪ੍ਰਕਾਸ਼ ਕੀਤਾ ਨਿਤਨੇਮ ਕੀਤਾ ਉਪਰੰਤ ਉਹ ਆਪਣੇ ਕਮਰੇ ਵਿੱਚ ਸਨ ਜਿਸ ਸਮੇਂ ਦੇ ਦੌਰਾਨ ਸਵਾ ਕੋ 5 ਵਜੇ ਇੱਕ ਇਸਤਰੀ ਨੇ ਆ ਕੇ ਬੀਬੀ ਨੇ ਆ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜੀ ਦੇ ਰਮਾਲਾ ਸਾਹਿਬ ਨੂੰ ਦੋ ਤਿੰਨ ਵਾਰ ਪਿੱਛੇ ਹਟਾਇਆ ਉਸ ਤੋਂ ਬਾਅਦ ਫਿਰ ਪਾਵਨ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੇ ਅੰਗ ਇੱਕ ਪਾਸੇ ਇਕੱਠੇ ਕਰ ਦਿੱਤੇ ਔਰ ਉਸ ਤੋਂ ਉਪਰੰਤ ਉਸ ਨੇ ਉਸੇ ਤਰ੍ਹਾਂ ਹੀ ਰਮਾਲਾ ਫਿਰ ਉੱਪਰ ਟਾਕੇ ਤੇ ਉਹ ਮਾਤ ਮਾਤਬੁੱਧੀ ਜੋ ਇਸਤਰੀ ਸੀ ਜੋ ਦਿਮਾਗੀ ਤੌਰ ਤੇ ਉਸ ਦਾ ਸੰਤੋਲਨ ਠੀਕ ਨਹੀਂ ਔਰ ਉਹ ਆਪਣੇ ਚਲੀ ਗਈ ਉਸ ਤੋਂ ਬਾਅਦ ਜਦੋਂ ਸੰਗਤ ਮੱਥਾ ਟੇਕਣ ਆਈ ਤਾਂ ਸੰਗਤ ਨੇ ਮਹਿਸੂਸ ਕੀਤਾ ਕਿ ਮਹਾਰਾਜ ਦੇ ਸਰੂਪ ਜੋ ਪ੍ਰਕਾਸ਼ਮਾਨ ਨਹੀਂ ਹਨ ਤਾਂ ਉਹਨਾਂ ਸੰਗਤ ਨੇ ਜਦੋਂ ਦਰਸ਼ਨ ਕਰਨ ਦੀ ਕੋਸ਼ਿਸ਼ ਕੀਤੀ ਤਾਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਸਾਰੇ ਇੱਕ ਪਾਸੇ ਅੰਗ ਇਕੱਠੇ ਕੀਤੇ ਹੋਏ ਸਨ ਉਹਨਾਂ ਨੇ ਉਸੇ ਵੇਲੇ ਗ੍ਰੰਥੀ ਸਿੰਘ ਨੂੰ ਕਮਰੇ ਵਿੱਚੋਂ ਬੁਲਾ ਕੇ ਤੇ ਸਾਰੀ ਸਿਚੁਏਸ਼ਨ ਦਿਖਾਈ ਕਿਉਂਕਿ ਝੂਠੇ ਹੱਥਾਂ ਨਾਲ ਉਹ ਇਸਤਰੀ ਨੇ ਬੀਬੀ ਨੇ ਆ ਕੇ ਗੁਰੂ ਸਵਾਰਿਓ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ ਔਰ ਗੁਰੂ ਮਹਾਰਾਜ ਸਤਗੁਰੂ ਜੀ ਦੇ ਸਰੂਪ ਦੀ ਇਹ ਬੇਅਦਬੀ ਇਸੇ ਕਰਕੇ ਹੋਈ ਹੈ ਅਸੀਂ ਮਹਿਸੂਸ ਕਰ ਰਹੇ ਹਾਂ ਜਦੋਂ ਆ ਕੇ ਮਹਾਰਾਜ ਦੇ ਸਰੂਪ ਦਾ ਦਰਸ਼ਨ ਕੀਤਾ ਹੈ ਅੰਗ ਤਾਂ ਨਹੀਂ ਪਾਟੇ ਹੋਏ ਗੁਰੂ ਗ੍ਰੰਥ ਸਾਹਿਬ ਦੇ ਪਰ ਝੂਠੇ ਹੱਥਾਂ ਨਾਲ ਗੁਰੂ ਸਵਾਰਿਓ ਉਸ ਦਾ ਦਿਮਾਗੀ ਸੁਲਤੋਲਨ ਠੀਕ ਨਹੀਂ ਹੈ ਤੇ ਇਹ ਵੀ ਕਮੀ ਦੇਖ ਰਹੇ ਹਾਂ ਕਿ ਇੱਥੇ ਕੋਈ ਸੇਵਾਦਾਰ ਹੀ ਹਾਜ਼ਰ ਨਹੀਂ ਜਿਸ ਸਮੇਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਦਰਵਾਜ਼ਾ ਖੁੱਲ੍ਹਾ ਹੈ ਤਾਂ ਆਪਾਂ ਨੂੰ ਅੱਜ ਬਹੁਤ ਵੱਡੀਏ ਦੁੱਖ ਦੀ ਘਟਨਾ ਹੈ ਬਹੁਤ ਦੁੱਖ ਹੋਇਆ ਹੈ ਇਸ ਗੱਲ ਨੂੰ ਦੇਖ ਕੇ ਕਿ ਜੋ ਗੁਰੂ ਸਾਡੇ ਪ੍ਰਤੱਖ ਹਨ ਅਰਦਾਸ ਵਿੱਚ ਰੋਜ਼ ਆਪਾਂ ਬੇਨਤੀ ਕਰਦੇ ਹਾਂ ਕਿ ਪ੍ਰਗਟ ਗੁਰਾਂ ਕੀ ਦੇ ਹੁਣ ਪ੍ਰਗਟ ਗੁਰਾਂ ਕੀ ਦੇ ਦੀ ਸੇਵਾ ਸੰਭਾਲ ਬਹੁਤ ਕਮੀ ਹੈ ਇੱਥੇ ਪ੍ਰਬੰਧਕਾਂ ਦੇ ਵਿੱਚ ਵੀ ਕਮੀ ਹੈ ਔਰ ਗ੍ਰੰਥੀ ਸਿੰਘ ਵਿੱਚ ਵੀ ਕਮੀ ਹੈ ਜੇ ਆਪਾਂ ਅਖੰਡ ਸੱਚਖੰਡ ਵਿੱਚ ਜਾ ਕੇ ਜਿੱਥੇ ਮਹਾਰਾਜ ਦੇ ਸੁਖਾਸਨ ਦੀ ਸੇਵਾ ਹੋਣੀ ਸੀ ਉੱਥੇ ਜਾ ਕੇ ਦੇਖਿਆ ਤੇ ਉੱਥੇ ਚਾਦਰ ਨਹੀਂ ਵਿਛਾਈ ਹੋਈ ਕੇਵਲ ਗੱਦਾ ਹੈ ਕੁਝ ਸਫਾਈ ਦੀ ਵੀ ਕਮੀ ਹੈ ਸੋ ਅੱਜ ਇੱਥੇ ਢਿਲਵਾ ਪਿੰਡ ਦੇ ਵਿੱਚ ਇਹ ਜੋ ਬੇਅਦਬੀ ਦੀ ਘਟਨਾ ਵਾਪਰੀ ਹੈ ਬਹੁਤ ਦੁੱਖ ਹੋਇਆ ਹੈ ਸਤਕਾਰਤ ਕਮੇਟੀ ਇਲਾਕੇ ਦੀਆਂ ਸੰਗਤਾਂ ਜਥੇਬੰਦੀਆਂ ਔਰ ਸ਼੍ਰੋਮਣੀ ਗੁਰਦਵਾਰ ਪ੍ਰੰਧ ਕਮੇਟੀ ਮਾਛੀਵਾੜਾ ਸਾਹਿਬ ਦੇ ਪਾਵਨ ਅਸਥਾਨ ਤੋਂ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਅਤੇ ਅਸੀਂ ਗਰੰਥੀ ਸਿੰਘ ਸਾਰੇ ਹੀ ਸੇਵਾ ਵਾਸਤੇ ਇੱਥੇ ਆਏ ਹਾਂ ਕਿ ਘਟਨਾ ਨੂੰ ਆ ਕੇ ਦੇਖੀਏ ਪਤਾ ਕੀਤਾ ਹੈ ਗੁਰੂ ਸਵਾਰਿਓ ਬਹੁਤ ਬੁਰੀ ਜਿਹੜੀ ਹੈ ਇਹ ਹਾਲਤ ਹੈ ਇਥੋਂ ਦੇ ਪ੍ਰਬੰਧ ਦੀ ਪ੍ਰਬੰਧ ਭਾਵੇਂ ਇਹ ਆਪਣੇ ਵੱਲੋਂ ਕਰਦੇ ਹਨ ਪਰ ਫਿਰ ਵੀ ਅੱਜ ਜ ਲੋੜ ਹੈ ਜ਼ਰੂਰਤ ਹੈ ਕਿ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਤਨੀ ਦੇਰ ਪ੍ਰਕਾਸ਼ ਰਹਿਣਾ ਹੈ ਉਥੇ ਸੇਵਾਦਾਰ ਜਾਂ ਗ੍ਰੰਥੀ ਦਾ ਹਰ ਸਮੇਂ ਹਾਜ਼ਰ ਹੋਣਾ ਬਹੁਤ ਜ਼ਰੂਰੀ ਹੈ ਔਰ ਸਾਨੂੰ ਬਹੁਤ ਦੁੱਖ ਲੱਗਾ ਹੈ ਔਰ ਸਮੁੱਚੀ ਸੰਗਤ ਨੇ ਵੀ ਪ੍ਰਬੰਧਕਾਂ ਨੇ ਵੀ ਮੰਨਨ ਕੀਤਾ ਹੈ ਗ੍ਰੰਥੀ ਸਿੰਘ ਨੇ ਵੀ ਮੰਨਿਆ ਹੈ ਕਿ ਮੇਰੀ ਮੇਰੇ ਕੋਲੋਂ ਇਹ ਬਹੁਤ ਵੱਡੀ ਅਵਗਿਆ ਤੇ ਭੁੱਲ ਹੋਈ ਹੈ ਕਿ ਇੱਥੇ ਮੈਂ ਹਾਜ਼ਰ ਨਹੀਂ ਸੀ ਕੀ ਇਹਦੇ ਤੇ ਫ਼ਰਮਿਲੇ ਆਗੇ ਕੋਈ ਫ਼ੈਸਲਾ ਕੀ ਲਿਆ ਗਿਆ ਅਕਾਲ ਤਖ਼ਤ ਸਾਹਿਬ ਇਸ ਤੇ ਅੱਜ ਰਿਪੋਰਟ ਜਿਹੜੀ ਹੈ ਅਸੀਂ ਅਕਾਲ ਤਖ਼ਤ ਸਾਹਿਬ ਨੂੰ ਭੇਜ ਦੇਣੀ ਹੈ ਕਿਉਂਕਿ ਪ੍ਰਸ਼ਾਸਨ ਨੇ ਵੀ ਰਿਪੋਰਟ ਦਰਜ ਕਰ ਲਈ ਹੈ ਔਰ ਅਸੀਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਰਿਪੋਰਟ ਹੈ ਅਕਾਲ ਤਖ਼ਤ ਸਾਹਿਬ ਤੇ ਭੇਜ ਰਹੇ ਹਾਂ ਉਹਨਾਂ ਨੇ ਜੋ ਫ਼ੈਸਲਾ ਦੇਣਾ ਹੈ ਉਹ ਫ਼ੈਸਲਾ ਉੱਥੋਂ ਹੋ ਕੇ ਆਉਣਾ ਹੈ ਬਾਕੀ ਪ੍ਰਬੰਧਕਾਂ ਨੂੰ ਅਤੇ ਸਾਰੇ ਸੇਵਾਦਾਰਾਂ ਨੂੰ ਸੁਚੇਤ ਕੀਤਾ ਜਾ ਰਿਹਾ ਹੈ ਸਮੁੱਚੇ ਪ੍ਰਬੰਧਕਾਂ ਨੂੰ ਵੀ ਕਿ ਆਉਣ ਵਾਲੇ ਸਮੇਂ ਵਿੱਚ ਵੀ ਸੁਚੇਤ ਰਹਿਣ ਦਰਕਰ ਦੀ ਜਿਹੜੀ ਸੇਵਾ ਹੈ ਉਹ ਆਪਣਾ ਆਪਾ ਸਮਰਪਿਤ ਕਰਕੇ ਸੇਵਾ ਕਰਨ ਜੀ ਤੇ ਮੇਰਾ ਨਾਮ ਰਵਜੋਤ ਸਿੰਘ ਕੰਗ ਹੈ ਜੀ ਤੇ ਕੀ ਹੈਗਾ ਮਾਮਲਾ ਜਿਹੜਾ ਇਹ ਅੱਜ ਮਾਮਲਾ ਢੱਲੂਆਂ ਪਿੰਡ ਦੇ ਵਿੱਚ ਗੁਰੂ ਘਰ ਦੇ ਵਿੱਚ ਅਸੀਂ ਆਏ ਆ ਜੀ ਤੇ ਸਾਨੂੰ ਮੈਨੂੰ ਮੈਸੇਜ ਲੱਗਿਆ ਜੀ ਗੁਰਪ੍ਰੀਤ ਸਿੰਘ ਦਾ ਖਾਲਸੇ ਦਾ ਫੋਨ ਆਇਆ ਸੀਗਾ ਵੀ ਉੱਥੇ ਬੇਅਦਬੀ ਹੋਈ ਹੈ ਤੇ ਜਦੋਂ ਅਸੀਂ ਮੌਕੇ ਤੇ ਆਏ ਆ ਕੇ ਦੇਖਿਆ ਜੀ ਤੇ ਪੁਲਿਸ ਸਟੇਸ਼ਨ ਗਏ ਅਸੀਂ ਉੱਥੇ ਜਾ ਕੇ ਗੱਲਬਾਤ ਕੀਤੀ ਕਮੇਟੀ ਉੱਥੇ ਹਾਜ਼ਰ ਸੀਗੀ ਤੇ ਕਮੇਟੀ ਨਾਲ ਗੱਲਬਾਤ ਕੀਤੀ ਤਾਂ ਗ੍ਰੰਥੀ ਸਿੰਘ ਨੂੰ ਬੁਲਾਇਆ ਗਿਆ ਵੀ ਗ੍ਰੰਥੀ ਸਿੰਘ ਕੋਆਰਡੀਨੇਟਰ ਓਡੇ ਗ੍ਰੰਥੀ ਸਿੰਘ ਨੂੰ ਪੁੱਛਿਆ ਵੀ ਭਾਈ ਇਹ ਬੇਅਦਵੀ ਹੋਈ ਕਿਉਂ ਹੋਈ ਤਾਂ ਗ੍ਰੰਥੀ ਸਿੰਘ ਕਹਿੰਦਾ ਜੀ ਮੈਂ ਤਾਂ ਡਿਊਟੀ ਤੇ ਚਲੇ ਗਿਆ ਸੀ ਕਿ ਕਹਿੰਦਾ ਜੀ ਉਹ 6:30 ਵਜੇ ਡਿਊਟੀ ਤੇ ਚਲੇ ਜਾਂਦਾ ਕਹਿੰਦਾ ਮੈਂ ਤਾਂ ਜੀ ਡਿਊਟੀ ਤੇ ਜਾਣਾ ਹੁੰਦਾ ਵੀ ਮੈਂ ਤਾਂ ਬਾਹਰ ਚਲੇ ਗਿਆ ਸੀ ਧੋਣ ਲੱਗ ਗਿਆ ਸੀ ਤੇ ਗਰੰਥੀ ਸਿੰਘ ਨੂੰ ਪੁੱਛਿਆ ਵੀ ਗਰੰਥੀ ਸਿੰਘ ਤੁਸੀਂ ਮਰਿਆਦਾ ਗਰੰਥੀ ਸਿੰਘ ਤੋਂ ਪੁੱਛੀ ਗਈ ਗਰੰਥੀ ਸਿੰਘ ਕਹਿੰਦਾ ਜੀ ਮੈਂ ਤਾਂ ਨਿਤਨੇਮ ਵੀ ਪੂਰਾ ਨਹੀਂ ਕਰਦਾ ਸਿੰਘਾਂ ਨੇ ਸਾਨੂੰ ਦੱਸਿਆ ਵੀ ਨਿਤਨੇਮ ਵੀ ਨਹੀਂ ਕਰਦਾ ਪੂਰਾ ਉਹਨਾਂ ਨੂੰ ਪੁੱਛਿਆ ਤੁਸੀਂ ਨਿਤਨੇਮ ਦੀ ਬਾਣੀਆਂ ਕਿਹੜੀਆਂ-ਕਿਹੜੀਆਂ ਪੜਦੇ ਹੋ ਉਹ ਕਹਿੰਦੇ ਜੀ ਅਸੀਂ ਜਪਜੀ ਸਾਹਿਬ ਕਰਦੇ ਆਂ ਸਵਈਏ ਪੜਦੇ ਆਂ ਚੌਪਾਈ ਸਭ ਕਰਕੇ ਨੰਨਸਬ ਦੀਆਂ ਛੇ ਪੌੜੀਆਂ ਕਰਕੇ ਭੋਗ ਪਾ ਦਿੰਦੇ ਆਂ ਜਪ ਸਾਹਿਬ ਵਿੱਚੋਂ ਕੱਢੇ ਦਿੱਤਾ ਜੀ ਉਹਨਾਂ ਨੇ ਜਪ ਸਾਹਿਬ ਪੜਦੇ ਹੀ ਨਹੀਂ ਜੀ ਤੇ ਜੀ ਫਿਰ ਜਿਹੜਾ ਜਿਹੜਾ ਗਰੰਥੀ ਸਿੰਘ ਗੁਰੂ ਘਰ ਮਹਾਰਾਜ ਦੇ ਥਾਬਿਆਂ ਤੇ ਬੈਠ ਕੇ ਨਿਤਨੇਮ ਵੀ ਨਹੀਂ ਪੂਰਾ ਕਰਦਾ ਕਿ ਕਮੇਟੀ ਵੀ ਉੱਥੇ ਹਾਜ਼ਰ ਹੁੰਦੀ ਆ ਜੀ ਕਹਿੰਦੇ ਅਸੀਂ ਹਾਜ਼ਰ ਹੁੰਨੇ ਆ ਉਹ ਰੋਜ਼ ਇਹ ਚੀਜ਼ ਦੇਖਦੇ ਨੇ ਕਮੇਟੀ ਵਾਲੇ ਵੀ ਨਿਤ ਨਿਮ ਨੀ ਪੂਰਾ ਹੋ ਰਿਹਾ ਤੇ ਕਮੇਟੀ ਨੂੰ ਪੁੱਛਿਆ ਕਹਿੰਦੇ ਹਾਂਜੀ ਜੀ ਅਸੀਂ ਕੋਈ ਨਾ ਜੀ ਕਮੀਆਂ ਸੁਧਾਰ ਲੈਂਦੇ ਆ ਜੀ ਬਸ ਉਹ ਤਾਂ ਸੁਧਾਰਨ ਦੀਆਂ ਕਮੀਆਂ ਦੀ ਗੱਲ ਕਰਦੇ ਨੇ ਬਾਕੀ ਬੇਅਦਬੀ ਦੀ ਗੱਲ ਹੈ ਜੀ ਕੋਈ ਮਾਤਾ ਇਹਨਾਂ ਦੇ ਪਿੰਡੋਂ ਨਗਰ ਚੋਂ ਲੇਡੀਜ਼ ਆ ਜੀ ਉਹ ਗੁਰੂ ਘਰ ਆਈ ਆ ਆ ਕੇ ਉਹਨੇ ਰਮਾਲਾ ਸਾਹਿਬ ਪ੍ਰੇ ਕੀਤਾ ਮਹਾਰਾਜ ਤੋਂ ਚੌਰਸਾਹੂ ਕਰਨ ਲੱਗ ਗਈ ਚੌਰਸਾਹੂ ਕਰਕੇ ਉਹਨੇ ਮਹਾਰਾਜ ਦੇ ਅੰਗੇ ਇੱਧਰ ਕੀਤੇ ਉਸ ਤੋਂ ਬਾਅਦ ਮਹਾਰਾਜੇ ਸੰਤੋਖ ਤੇ ਉਹਨੇ ਮਾਰੇ ਨੂੰ ਸੰਤੋਖਨ ਦੋਵਾਰ ਮਲਾ ਸਾਹਿਬਾਂ ਵਿੰਗਾ ਟੇਡਾ ਜੇ ਉੱਪਰ ਕਰਕੇ ਤੇ ਉਹ ਬਾਹਰ ਚਲੇਗੀ ਜੇ ਤੱਕ ਕਮੇਟੀ ਨੂੰ ਬਾਅਦ ਚ ਪਤਾ ਲੱਗਿਆ ਨੇ ਨੇ ਕੈਮਰੇ ਕਮਰੇ ਦੇਖੇ ਨੇ ਵੀ ਬੀਬੀ ਆਰ ਵੀ ਹੋਈ ਆ ਪਰ ਉਹ ਲੇਡੀਜ਼ ਪੁਲਿਸ ਦੀ ਪੁਲਿਸ ਨੇ ਫੜ ਲਈ ਹੈ ਮੰਗ ਹੀ ਹੈ ਜੀ ਵੀ ਬਣਦੀ ਕਾਰਵਾਈ ਪਹਿਲਾਂ ਤਾਂ ਕਮੇਟੀ ਤੇ ਕੀਤੀ ਜਾਵੇ ਜੀ ਕਮੇਟੀ ਵੀ ਕਹਿ ਰਹੀ ਆ ਵੀ ਅਸੀਂ ਉਹਨਾਂ ਨੂੰ ਪੁੱਛਿਆ ਸੀ ਵੀ ਉਹ ਕਹਿੰਦੇ ਵੀ ਜੋ ਕਾਰਵਾਈ ਕਰਦੀਆਂ ਕਰ ਦੋ ਸਾਡੇ ਤੇ ਪਰਚਾ ਬੰਨਦਾ ਦਵਾ ਦਿਓ ਸਾਡੇ ਤੇ ਪਹਿਲਾਂ ਤਾਂ ਉਹਨਾਂ ਨੇ ਇਹ ਗੱਲ ਕਹਿਤੀ ਜਦੋਂ ਪਤਾ ਲੱਗਿਆ ਉਹਨਾਂ ਨੂੰ ਵੀ ਇਹ ਅੱਗੇ ਉਹਨਾਂ ਨੂੰ ਵੀ ਇਹ ਪਰਚਾ ਹੋ ਜਾਂਦਾ ਹੁੰਦਾ ਵੀ ਇਹ ਬਣਦਾ ਹੈ ਪਰਚਾ ਹੁਣ ਉਹ ਕਹਿੰਦੇ ਵੀ ਨਹੀਂ ਜੀ ਸਾਨੂੰ ਦੱਸੋ ਅਸੀਂ ਸੁਧਾਰ ਕਰ ਲੈਨੇ ਆ ਆਪਣੇ ਚ ਜੇ ਸਾਡੇ ਚ ਕੋਈ ਕਮੀਆਂ ਨੇ ਬਸ ਆਹੀ ਗੱਲਾਂ ਨੇ ਜੀ ਜੇ ਗ੍ਰਾਂਤੀ ਸਿੰਘ ਕਿਤੇ ਚਲੇ ਜਾਂਦੇ ਨੇ ਤਾਂ ਉਸ ਤੋਂ ਬਾਅਦ ਸੇਵਾਦਾਰਨ ਸੇਵੋ ਦੇਖੋ ਇਹ ਪਹਿਲੀ ਤਾਂ ਗੱਲ ਇਹ ਹੈ ਜੀ ਸਾਨੂੰ ਗਰੰਤੀ ਸਿੰਘ ਦੀ ਜੋ ਤਨਖਾਹ ਦੱਸੀ ਹੈ ਜੀ ਕਹਿੰਦੇ ਤੇ 3000 ਰੁਪਏ ਤਨਖਾਹ ਜੀ ਦੇਖੋ ਅਸੀਂ ਨਗਰ ਆ ਇੱਕ ਨਗਰ ਇੱਕ ਗੁਰੂ ਘਰ ਨਗਰ ਦੇ ਵਿੱਚ 3000 ਤਨਖਾਹ ਨਾਲ ਗੁਜ਼ਾਰਾ ਹੋ ਸਕਦਾ ਜੀ ਕਿਸੇ ਦਾ ਦੂਜੀ ਗੱਲ ਫਿਰ ਗ੍ਰਾਂਤੀ ਸਿੰਘ ਦਾ ਪਰਿਵਾਰ ਵੀ ਆ ਬੱਚੇ ਵੀ ਨੇ ਉਹਨੇ ਤਾਂ ਫਿਰ ਆਪਣੀ ਕਿਰਤ ਤੇ ਜਣਾ ਹੀ ਆ ਜੀ ਕਿਉਂਕਿ ਉਹਦਾ ਗੁਜ਼ਾਰਾ ਨਹੀਂ ਹੋਣਾ ਉਹਦੇ ਬੱਚੇ ਵੀ ਪੜਾਉਣੇ ਨੇ ਆਪਣੇ 3500 ਨਾਲ ਤਾਂ ਉਹਦਾ 3000 ਨਾਲ ਗੁਜ਼ਾਰਾ ਹੋਣ ਰਿਹਾ ਫਿਰ ਉਹ 3500 ਦੇ ਵਿੱਚ ਜਿੰਨਾ ਕੋਲ ਨਾਲ ਕੀ ਕੰਮ ਕਰੂਗਾ ਜੀ ਜਿੰਨਾ ਕਿ ਕਰਕੇ ਦੇ ਰਿਹਾ ਉਹ ਉਹਨੂੰ ਤਾਂ ਭੱਜ ਤਾਂ ਆਪਣੇ ਅੰਦਰੋਂ ਕਾਲ ਕਾਵਲ ਤਾਂ ਆਪਣੇ ਕੰਮ ਦੀ ਹੋਈ ਹੋਈ ਆ ਜੀ ਉਹਨੂੰ ਕੰਮ ਤੇ ਜਾ ਕਮੀ ਤਾਂ ਕਮੇਟੀ ਦੀ ਆ ਜੀ 100% ਕਮੀ ਕਮੇਟੀ ਦੀ ਆ ਤੇ ਇਹ ਤਾਂ ਸੁਧਾਰ ਕਰਨਾ ਜਾਂ ਕਮੇਟੀ ਨੂੰ ਸਾਡੇ ਨਗਰ ਨੂੰ ਬਣਦੀ ਯੋਗ ਪਾਠੀ ਸਿੰਘ ਰੱਖਣਾ ਚਾਹੀਦਾ ਜੀ ਤੇ ਜੇ ਚੰਗਾ ਪੱਠੀ ਸਿੰਘ ਟਕਸਾਲੀ ਰੱਖਣਾ ਜੀ ਤਾਂ ਉਹ ਤਨਖਾਹ ਤੇ ਆਊਗਾ ਤਨਖਾਹ ਨਗਰ ਨੂੰ ਦੇਣੀ ਪੈਣੀ ਹੈ ਜੀ ਉਹ ਤਾਂ ਕਿਸੇ ਹੋਰ ਨੇ ਤਾਂ ਦੇਣੀ ਨਹੀਂ ਤਾਂ ਅਗਰ ਤਨਖਾਹ ਦਊਗਾ ਤਾਂ ਸਾਡਾ ਪੱਠੀ ਸਿੰਘ ਚੰਗਾ ਆਊਗਾ ਤਾਂ ਸਾਡੇ ਬੱਚਿਆਂ ਨੂੰ ਸੰਥਿਆ ਕਰਾਊਗਾ ਸਾਡੇ ਬੱਚੇ ਸਾਡਾ ਨਗਰ ਗੁਰਵਾਣੀ ਨਾਲ ਜੁੜੂਗਾ ਤਾਂ ਸਾਡਾ ਭਲਾ ਹੋਣਾ ਬਾਕੀ ਰਹੀ ਮਰਿਆਦਾ ਦੀ ਜੀ ਸੱਚਖੰਡ ਸਾਹਿਬ ਅਸੀਂ ਜਾ ਕੇ ਮੌਕੇ ਤੇ ਮਛਵੜਾ ਸਾਹਿਬ ਤੋਂ ਵੀ ਗਲੰਤੀ ਸਿੰਘ ਆਏ ਸੀ ਸਿੰਘ ਸਾਹਿਬਾਨ ਉੱਥੇ ਜਾ ਕੇ ਦੇਖਿਆ ਸੱਚਖੰਡ ਸਾਹਿਬ ਤੇ ਮਹਾਰਾਜ ਦੇ ਗੱਦੇ ਤੇ ਥੱਲੇ ਚਿੱਟਾ ਵਸਤਰੇ ਹੈ ਨਹੀਂ ਜੀ ਕੱਲਾ ਗੱਦਾ ਹੀ ਵਸਿਆ ਹੋਇਆ ਦਚੋ ਹੁਣ ਅਸੀਂ ਨਾ ਮਹਾਰਾਜ ਦੇ ਚਿੱਟੇ ਵਸਤਰ ਲੱਗੇ ਹੋਏ ਨੇ ਅਸੀਂ ਹੁਣ ਆਪਣੇ ਕੱਪੜੇ ਪਾਉਣੇ ਆ ਜੀ ਤੁਸੀਂ ਵੀ ਪਾ ਕੇ ਆਏ ਅਸੀਂ ਵੀ ਪਾ ਕੇ ਆਏ ਆ ਆ ਥੱਲੇ ਮੇਰੇ ਚਿੱਟੇ ਵਸਤਰ ਪਾਏ ਹੋਏ ਨੇ ਇਹ ਹੁਣ ਮੈਂ ਜਾ ਕੇ ਇਹ ਲਾ ਕੇ ਤੇ ਸਵੇਰੇ ਫੇਰੇ ਹੀ ਪਾ ਲੂੰਗਾ ਨਹੀਂ ਪਹਿਣੇ ਜੀ ਵਸਤਰ ਵਸਤਰਾ ਦੀ ਸੇਵਾ ਨਹੀਂ ਹੋ ਰਹੀ ਇਹ ਮਹਾਰਾਜ ਦੀ ਸੇਵਾ ਨਹੀਂ ਕਰ پا ਰਹੇ ਜੀ ਇਹਨਾਂ ਦੇ ਆਪਣਾ ਤਾਂ ਭਲਾ ਕੀ ਹੋਣਾ ਜੀ ਇਹਨਾਂ ਬਾਕੀ ਰਹੀ ਸਮਾਦਾ ਸਮੂਦਾ ਨੂੰ ਮੰਨਣ ਵਾਲੇ ਲੋਕ ਨੇ ਜੀ ਇਹ ਗੁਰੂ ਘਰ ਆ ਕੇ ਫਾਜ ਸਮਾਦਾ ਦੇ ਮੱਥੇ ਟੇਕਦੇ ਫਿਰ ਜਾਂਦੇ ਨੇ ਝਾੜੂ ਮਾਰਦੇ ਬਿਨਾਂ ਇਹਨਾਂ ਦਾ ਮਾਨ ਸਿਕਤਾ ਹੀ ਉਹੋ ਜਿਹੀ ਹੋਈ ਹੋਈ ਹੈ ਜੀ ਹੋਈ ਹੋਈ ਹੈ ਜੀ ਤੋ ਵੀਵਨ 7 ਵਜੇ ਦੇ ਲਾਗੇ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਜਸਵੰਤ ਕੌਰ ਵਾਈਫ ਆਫ ਵਿਕਰਮ ਸਿੰਘ ਦੀ ਇੱਕ ਲੇਡੀ ਨੇ ਢਿਲਵਾਪਿੰਡ ਦੇ ਗੁਰਦੁਆਰੇ ਸਾਹਿਬ ਦੇ ਵਿੱਚ ਜਾ ਕੇ 12000 ਮਹੱਲਾ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਪਾਸੇ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਜਿਹੜੇ ਉਹਨੇ ਸ਼ੇਡ ਸ਼ਟ ਕੀਤੀ ਹੈ ਜਿਹਦੇ ਨਾਲ ਬੇਅਦਵੀ ਕੀਤੀ ਹੈ ਪਰ ਇਸ ਦੌਰਾਨ ਕੋਈ ਗੁਰੂ ਗ੍ਰੰਥ ਸਾਹਿਬ ਦੇ ਮਹਾਰਾ ਦੇ ਹੰਗਾ ਦੀ ਕੋਈ ਬੇਅਦਵੀ ਨਹੀਂ ਹੋਈ ਜਿਹੜੀ ਉਹਨੇ ਛੀਡਛਾੜ ਕਰਕੇ ਵਿਅਦਬੀ ਕੀਤੀ ਹੈ ਇਹਦੇ ਸਬੰਧੀ ਸਾਡੇ ਕੋਲ ਸਤਿ ਸੁਖਵਿੰਦਰ ਸਿੰਘ ਨਾਇਬ ਪਗਵਾਨ ਬਰੋਦ ਸਤਕਾਰ ਕਮੇਟੀ ਦੇ ਜਿਹੜੇ ਮੈਂਬਰ ਆਪਣੇ ਪ੍ਰਧਾਨ ਨੇ ਇਹਨਾਂ ਦੀ ਕਮੇਟੇ ਦੇ ਹੀ ਐਫਆਰ ਨੰਬਰ 117 ਅੰਡਰ ਸੈਕਸ਼ਨ 295 ਦਰਜ ਕਰਕੇ ਇਸ ਲੇਡੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਇਸ ਤੋਂ ਮਾ ਸਤਕਾਰ ਕਮੇਟੀ ਵੱਲੋਂ ਜਿਹੜੀ ਉੱਥੇ ਸ਼ੋਕਾਸਨ ਜਿੱਥੇ ਮਹਾਰਾਜਾ ਕੀਤਾ ਜਾਂਦਾ ਹੈ ਉੱਥੇ ਕੋਤਰਾ ਜਤਾਏ ਆ ਉਹਦੇ ਬਾਰੇ ਗੁਰਦੁਆਰਾ ਚਾਦਨ ਕਮਲ ਸਾਹਿਬ ਤੋਂ ਜਿਹੜੀ ਕਮੇਟੀ ਆਈ ਸੀਡੀਐਸਜੀ ਐਸਸੀਬੀਸੀ ਮੈਂਬਰ ਉਹਨਾਂ ਨੇ ਵੀ ਆਪਣੀ ਜਿਹੜੀ ਰਿਪੋਰਟ ਤਿਆਰ ਕਰਕੇ ਅ ਦਰਬਾਰ ਸਾਹਿਬ ਉਥੇ ਐਸਜੀਪੀਸੀ ਦਾ ਹੈੱਡ ਆਫਿਸ ਜਾਂਦਾ ਉਥੇ ਭੇਜ ਦਿੱਤੀ